ਜੇਕਰ ਤੁਸੀਂ ਵੀ ਏਸੀ, ਟੀਵੀ, ਫਰਿੱਜ ਜਾਂ ਫਿਰ ਕੋਈ ਵੀ ਇਲੈਕਟ੍ਰੋਨਿਕ ਚੀਜ਼ ਲੈਣ ਦੀ ਸੋਚ ਰਹੇ ਹੋ ਤਾਂ ਇਹ ਵੀਡੀਓ ਨੂੰ ਇੱਕ ਵਾਰ ਜ਼ਰੂਰ ਵੇਖ ਲਿਓ, ਕਿਉਂਕਿ ਗਰੰਟੀਆਂ ਵਾਰੰਟੀਆਂ ਦੇ ਵਿੱਚ ਕੰਪਨੀਆਂ ਦੇ ਵੱਲੋਂ ਬਹੁਤ ਵੱਡਾ ਬਦਲਾਵ ਹੋਇਆਗਾ। ਹੋ ਸਕਦਾ ਕਿ ਤੁਹਾਡਾ ਨੁਕਸਾਨ ਹੋ ਜੇ, ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ। ਕੋਈ ਵੀ ਚੀਜ਼ ਆ ਜਿਹੜੀ ਇਲੈਕਟ੍ਰੋਨਿਕ ਲੈਂਦਾਗਾ, ਏਸੀ, ਟੀਵੀ, ਫਰਿੱਜ, ਐਲਈਡੀ ਜਾਂ ਫਿਰ ਕੋਈ ਵੀ ਚੀਜ਼ ਆ, ਤਾਂ ਉਹਨਾਂ ਦੇ ਵਿੱਚ ਬਹੁਤ ਵੱਡਾ ਬਦਲਾਵ ਹੋਇਆਗਾ, ਤਾਂ ਵੀਡੀਓ ਸਾਰਿਆਂ ਤੱਕ ਪਹੁੰਚ ਜਾਣੀ ਚਾਹੀਦੀ ਆ। ਤਾਂ ਹੁਣ ਪਹਿਲਾਂ ਕੀ ਹੁੰਦਾ ਕਿ ਜਦੋਂ ਆਪਾਂ ਕੋਈ ਵੀ ਚੀਜ਼ ਲੈਂਦੇ ਆ ਤਾਂ ਆਪਾਂ ਨੂੰ ਜਦੋਂ ਬਿੱਲ ਕੱਟ ਕੇ ਦੇ ਦਿੰਦੇ ਆ, ਕੋਈ ਵੀ ਚੀਜ਼ ਆਪਾਂ ਘਰ ਲਿਆਉਣੇ ਆ ਤਾਂ ਆਪਣੀ ਗਰੰਟੀ ਵਾਰੰਟੀ ਜਿਹੜੀ ਬਿੱਲ ਤੋਂ ਹੀ ਸ਼ੁਰੂ ਹੋ ਜਾਂਦੀ ਹੈਗੀ। ਆਪਾਂ ਨੂੰ ਆਖਦੇ ਕਿ ਤੁਹਾਡੀ ਗਰੰਟੀ ਵਾਰੰਟੀ ਸ਼ੁਰੂ ਹੋ ਗਈ, ਤੇ ਨਾ ਤਾਂ ਪੂਰੀ ਆਪਾਂ ਨੂੰ ਇਸ ਚੀਜ਼ ਦੇ ਬਾਰੇ ਨੌਲੇਜ ਦਿੰਦੇ ਆ ਕਿ ਕਿਸ ਚੀਜ਼ ਦੀ ਗਰੰਟੀ ਵਾਰੰਟੀ ਆ ਜਾਂ ਕਰਨਾ ਕੀ ਆ, ਕਦੋਂ ਸ਼ੁਰੂ ਹੋ ਗਈ, ਕਦੋਂ ਖਤਮ ਹੋ ਗਈ, ਤਾਂ ਇਹ ਖੂਹ ਦੇ ਵਿੱਚ ਇੱਟ ਰੱਖ ਦਿੰਦੇ ਆ। ਤਾਂ ਹੁਣ ਸਰਕਾਰ ਦੇ ਵੱਲੋਂ ਜਿਹੜਾ ਇਹ ਪੱਤਰ ਲਿਖਿਆ ਗਿਆ ਸੀ, ਇੱਕ ਲੈਟਰ ਲਿਖਿਆ ਗਿਆ ਸੀ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੂੰ। ਤਾਂ ਹੁਣ ਇਹਨਾਂ ਦੇ ਵਿੱਚ ਜਿਹੜਾ ਕੀ ਆ, ਬਹੁਤ ਸਾਰੀਆਂ ਕੰਪਨੀਆਂ ਸੀ ਜਿਵੇਂ Samsung, L G, Panasonic, Blue Star, Kent, Whirlpool, Voltas, Havells, Philips, Toshiba, Daikin, Sony, Hitachi, ਜਿੰਨੀਆਂ ਜਿੰਨੀਆਂ ਵੀ ਵੱਡੀਆਂ ਕੰਪਨੀਆਂ ਸਾਰਿਆਂ ਨੂੰ ਇਹ ਜਿਹੜਾ ਲਿਖਿਆ ਗਿਆ ਸੀ ਗਰੰਟੀ ਦੇ ਵਿੱਚ ਸੋਧ ਕਰਨ ਨੂੰ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ। ਤਾਂ ਹੁਣ ਇਹਦਾ ਫੈਸਲਾ ਕੀ ਆ? ਹੁਣ ਫੈਸਲਾ ਇਹ ਲਿਖਿਆ ਵੀ ਕਿਉਂ ਗਿਆ ਸੀ? ਲਿਖਿਆ ਤਾਂ ਸੀ ਕਿਉਂਕਿ ਕਸਟਮਰਾਂ ਦੇ ਵੱਲੋਂ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਸਾਨੂੰ ਕੰਪਨੀਆਂ ਜਿਹੜੀਆਂ ਰਾਹ ਨਹੀਂ ਦਿੰਦੀਆਂ ਕਿ ਕਿਵੇਂ ਇਹਦਾ ਮਤਲਬ ਗਰੰਟੀ ਵਾਰੰਟੀ ਆ, ਕਦੋਂ ਸ਼ੁਰੂ ਹੋਣੀ ਆ, ਕਦੋਂ ਖਤਮ ਹੋਣੀ ਆ। ਤਾਂ ਹੁਣ ਇੱਕ ਜਿਹੜਾ ਫੈਸਲਾ ਲਿਆ ਗਿਆ ਉਹਦੇ ਵਿੱਚ ਫੈਸਲਾ ਕੀ ਹੈ ਕਿ ਜਿਹੜੀਆਂ ਵਾਈਟ ਗੁੱਡਸ ਚੀਜ਼ਾਂ ਹੁੰਦੀਆਂ, ਵਾਈਟਸ ਗੁੱਡਸ ਚੀਜ਼ਾਂ ਉਹ ਹੁੰਦੀਆਂ ਯਾਨੀ ਕਿ ਜਿਹੜੀ ਚੀਜ਼ ਦੀ ਫਿਟਿੰਗ ਕਸਟਮਰ ਆਪਣੇ ਆਪ ਨਹੀਂ ਕਰ ਸਕਦਾ, ਮਹਿੰਗੀਆਂ ਹੁੰਦੀਆਂ ਨੇ, ਜਾਂ ਫਿਰ ਜਿਨ੍ਹਾਂ ਦੀ ਕਸਟਮਰ ਵੱਲੋਂ ਫਿਟਿੰਗ ਨਹੀਂ ਹੁੰਦੀ ਉਹ ਸਿਰਫ ਜਿਹੜੇ ਉਹਨਾਂ ਦੇ ਟੈਕਨੀਕਲ ਮਾਹਰ ਹੁੰਦੇ ਆ ਉਹ ਆ ਕੇ ਆਪਣੇ ਘਰ ਫਿਟਿੰਗ ਕਰਦੇ। ਜਿਵੇਂ ਕਿ ਏਸੀ ਲਾ ਲਓ, ਏਸੀ ਆਪਾਂ ਲੈ ਲੈਂਦੇ ਹਾਂ ਪਰ ਆਪਾਂ ਜਿਹੜੇ ਆਪ ਫਿਟਿੰਗ ਨਹੀਂ ਕਰ ਸਕਦੇ, ਤਾਂ ਉਹਦੀ ਫਿਟਿੰਗ ਮਾਹਿਰਾਂ ਦੁਆਰਾ ਕੀਤੀ ਜਾਂਦੀ ਹੈ। ਤਾਂ ਹੁਣ ਇਹਦੇ 'ਚ ਬਦਲਾਵ ਕੀ ਹੋਇਆ ਗਰੰਟੀ ਵਾਰੰਟੀ ਦੇ ਵਿੱਚ? ਤਾਂ ਹੁਣ ਇਹਦੇ 'ਚ ਵੱਡਾ ਬਦਲਾਵ ਇਹ ਹੋਇਆ ਕਿ ਜਦੋਂ ਵੀ ਕੋਈ ਆਪਾਂ ਇਲੈਕਟ੍ਰੋਨਿਕ ਸਮਾਨ ਲੈਤਾ, ਜਿੰਨਾ ਟਾਈਮ ਆਪਣੇ ਘਰ ਦੇ ਵਿੱਚ ਉਹਦੀ ਫਿਟਿੰਗ ਨਹੀਂ ਹੋ ਜਾਂਦੀ ਤਾਂ ਓਨਾ ਟਾਈਮ ਆ ਜਿਹੜਾ ਉਹਦੀ ਗਰੰਟੀ ਵਾਰੰਟੀ ਸ਼ੁਰੂ ਨਹੀਂ ਹੁੰਦੀ, ਭਾਵੇਂ ਬਿੱਲ ਉਹਦਾ ਕੱਟਤਾ ਹੋਵੇ ਤੇ ਭਾਵੇਂ ਆਪਾਂ ਸਮਾਨ ਘਰ ਲਿਆਏ ਹੋਈਏ। ਜਿੰਨਾ ਟਾਈਮ ਕੰਪਨੀ ਵਾਲੇ ਉਸ ਚੀਜ਼ ਦੀ ਫਿਟਿੰਗ ਨਹੀਂ ਕਰਕੇ ਜਾਂਦੇ, ਜਿੰਨਾ ਟਾਈਮ ਉਹਨੂੰ ਚਲਾਉਂਦੇ ਨਹੀਂ, ਓਨਾ ਟਾਈਮ ਗਰੰਟੀ ਵਾਰੰਟੀ ਸ਼ੁਰੂ ਨਹੀਂ ਹੁੰਦੀ। ਜੇਕਰ ਤੁਸੀਂ ਸੋਰਸ ਜਾਣਨਾਗਾ ਕਿ ਇਹ ਫੈਸਲਾ ਕਦੋਂ ਹੋਇਆ ਤਾਂ ਮੈਂ ਨੀਚੇ ਇੱਕ ਲਿੰਕ ਦਿੱਤਾ ਹੋਇਆ, ਤਾਂ ਤੁਸੀਂ ਉੱਥੇ ਜਾ ਕੇ ਵੀ ਇਹ ਚੀਜ਼ ਨੂੰ ਚੈੱਕ ਕਰ ਸਕਦੇ ਹੋ, ਵੈਰੀਫਾਈ ਕਰ ਸਕਦੇ ਹੋਗੇ। ਮੈਨੂੰ ਤਾਂ ਇਹ ਫੈਸਲਾ ਬਹੁਤ ਵਧੀਆ ਲੱਗਿਆ ਕਿਉਂਕਿ ਪਹਿਲਾਂ ਕੀ ਹੁੰਦਾ ਸੀ ਕਿ ਬਿੱਲ ਕੱਟ ਕੇ ਸਮਾਨ ਦੇ ਦਿੰਦੇ ਸੀ, ਕੰਪਨੀ ਵਾਲੇ ਚਾਰ ਚਾਰ ਦਿਨ ਫਿਟਿੰਗ ਕਰਨ ਨਹੀਂ ਆਉਂਦੇ ਸੀਗੇ ਤੇ ਬਾਅਦ ਦੇ ਵਿੱਚ ਇਦਾਂ ਹੀ ਪਿਆ ਰਹਿੰਦਾ ਤੇ ਆਪਣੀ ਗਰੰਟੀ ਵਾਰੰਟੀ ਦੇ ਵੀ ਚਾਰ ਪੰਜ ਦਿਨ ਆ ਜਿਹੜੇ ਉਹ ਲੰਘ ਜਾਂਦੇ ਸੀ। ਭਾਵੇਂ ਕੋਈ ਵੱਡਾ ਟੀਵੀ ਲੈਤਾ, ਫਰਿੱਜ ਲੈਤਾ, ਆਰ ਓ ਲੈਤਾ, ਤਾਂ ਉਹਦੀ ਜਿੰਨਾ ਟਾਈਮ ਫਿਟਿੰਗ ਨਹੀਂ ਹੁੰਦੀ ਓਨਾ ਟਾਈਮ ਉਹਦੀ ਗਰੰਟੀ ਸ਼ੁਰੂ ਨਹੀਂ ਹੋ ਸਕਦੀ। ਤਾਂ ਇਹ ਫੈਸਲਾ ਸਰਕਾਰ ਦੇ ਵੱਲੋਂ ਜਿਹੜਾ ਇਹ ਸੁਣਾਇਆ ਗਿਆ ਕੰਪਨੀਆਂ ਨੂੰ, ਉਹਨਾਂ ਨੂੰ ਜਿਹੜਾ ਲੈਟਰ ਵੀ ਲਿਖਿਆ ਗਿਆ ਸੀ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਨੂੰ, ਕਿਉਂਕਿ ਗਾਹਕਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਇਹ ਇਹ ਪ੍ਰੋਬਲਮਾਂ ਜਿਹੜੀਆਂ ਆ ਰਹੀਆਂ ਨੇ। ਤਾਂ ਤੁਹਾਨੂੰ ਇਹ ਫੈਸਲਾ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕੋਈ ਵੀ ਚੀਜ਼ ਲੈਣ ਤੋਂ ਪਹਿਲਾਂ ਉਹਦੀ ਗਰੰਟੀ ਵਾਰੰਟੀ ਦੀ ਜਾਂਚ ਜਿਹੜੀ ਜ਼ਰੂਰ ਕਰ ਲਿਆ ਕਰੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸਾਂਝਾ ਜ਼ਰੂਰ ਕਰ ਲਿਓ ਤਾਂ ਕਿ ਕੋਈ ਵੀ ਟੀਵੀ, ਫਰਿੱਜ, ਏਸੀ ਜਾਂ ਫਿਰ ਕੋਈ ਵੀ ਚੀਜ਼ ਲੈਣ ਜਾ ਰਿਹਾ ਉਹਦੇ ਤੱਕ ਇਹ ਵੀਡੀਓ ਪਹੁੰਚ ਜਾਣੀ ਚਾਹੀਦੀ ਆ।